ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਆਪਣੇ ਆਲੂਆਂ ਦੇ ਬਾਅਦ ਦੇ ਵਿੱਚ ਪੰਜਾਬ 'ਚ ਮੱਕੀ ਦੀ ਕਾਸ਼ਤ ਆਪਣੇ ਬਹੁਤ ਜ਼ਿਆਦਾ ਹੋਣ ਲੱਗ ਗਈ ਹੁਣ, ਕਿਉਂਕਿ ਸੂਰਜਮੁਖੀ ਵਗੈਰਾ ਜਾਂ ਜਿੱਦਾਂ ਆਪਾਂ ਕਹੀਏ ਸਬਜ਼ੀਆਂ ਦੀ ਕਾਸ਼ਤ 'ਚ ਸੱਟੇ ਵਾਲਾ ਕੰਮ ਹੋ ਜਾਂਦਾ, ਪਰ ਮੱਕੀ ਦੀ ਵੀਰੇ ਜਿਹੜੀ ਲਿਮਟਿਡ ਇਨਕਮ ਆਪਣੇ ਹੁਣ ਹੋਣ ਲੱਗ ਗਈ। ਚਲੋ ਹੈਗਾ ਤਾਂ ਇਹਦਾ ਵੀ ਸੱਟਾ ਹੀ ਆ, ਮੌਕੇ ਤੇ ਰੇਟ ਕੀ ਮਿਲੇ, ਪਰ ਜਾਣੀ ਇਹਦਾ ਆਪਾਂ ਨੂੰ ਐ ਐਸਟੀਮੇਟ ਹੁੰਦਾ ਵੀਰੇ ਵੀ ਇੰਨੇ ਕੁ ਦੀ ਹੋ ਜਾਊਗੀ। ਤੇ ਕਿਸਾਨ ਵੀਰੋ, ਜਿੱਦਾਂ ਹੁਣ ਆਪਾਂ ਮੱਕੀ ਦੇ ਵਿੱਚ ਇੱਕ ਬਹੁਤ ਵੱਡੀ ਸਮੱਸਿਆ ਆ ਜਾਂਦੀ ਆਪਾਂ ਨੂੰ ਯੂਰੀਆ ਵਗੈਰਾ ਦੇਣ ਦੀ, ਕਿਉਂਕਿ ਵੀਰੇ ਜਿਹੜੀ ਮੱਕੀ ਦੀ ਫਸਲ ਆ ਗਈ, ਜੇ ਤਾਂ ਹੁਣ ਆਪਾਂ ਇਹਦੇ ਖੁੱਡਾਂ ਖੁੱਡਾਂ 'ਚ ਰੇਹ ਪਾਵਾਂਗੇ ਤਾਂ ਖੁੱਡਾਂ 'ਚ ਟਾਈਮ ਬਹੁਤ ਲੱਗ ਜਾਂਦਾ ਗਾ, ਲੇਬਰ ਦੀ ਬਹੁਤ ਲੋੜ ਪੈਂਦੀ ਆ ਤੇ ਵੀਰੇ ਪਕਾਈ ਬਹੁਤ ਹੋ ਜਾਂਦੀ ਆ ਬੰਦਿਆਂ ਦੀ। ਤੇ ਜੇਕਰ ਗੱਲ ਕਰੀਏ ਆਪਾਂ ਵੀਰੇ ਵੀ ਇਹਦੇ 'ਚ ਆਪਾਂ ਯੂਰੀਆ ਸਿੱਟੇ ਨਾਲ ਪਾਈਏ, ਫੇਰ ਵੀਰੇ ਇਹਦੇ 'ਚ ਇੱਕ ਸਮੱਸਿਆ ਹੋਰ ਆਉਂਦੀ ਆ। ਜਿਹੜਾ ਤਾਂ ਹੁਣ ਬੈੱਡ ਦਾ ਵਿਚਾਰਲਾ ਹੀ ਸਾਈਡ ਆ, ਉਹਦੇ 'ਚ ਵੀ ਰੇਹ ਗਿਰ ਜਾਣਾ, ਸਾਈਡਾਂ ਤੇ ਵੀ ਰੇਹ ਗਿਰ ਜਾਣਾ। ਉਹ ਰੇਹ ਵੀਰੇ ਜੇ ਤੁਹਾਡਾ ਬੈੱਡ ਵਿਚਾਲੋਂ ਸੁੱਕਾ ਰਹਿ ਗਿਆ, ਕਿਉਂਕਿ ਜਿਹੜੀਆਂ ਅੱਜ ਕੱਲ੍ਹ ਮਸ਼ੀਨਾਂ ਨੇ ਬੈੱਡ ਵੱਡਾ ਬਣਾਉਂਦੀਆਂ ਨੇਗੀਆਂ, ਉੱਚਾ ਬਣਾਉਂਦੀਆਂ ਨੇ, ਉਹਦੇ ਨਾਲ ਬੈੱਡ ਵਿਚਾਲੋਂ ਸੁੱਕਾ ਜੇ ਰਹਿ ਜਾਂਦਾ, ਫਿਰ ਵੀਰੇ ਆਪਣੇ ਇੱਕ ਸਮੱਸਿਆ ਆ ਜਾਂਦੀ ਹੈਗੀ, ਰੇਹ ਲੱਗਦਾ ਘੱਟ ਆ। ਤੇ ਵੀਰੇ ਜਿਹੜਾ ਆਪਾਂ ਰੇਹ ਪਾਉਣਾ ਹੈਗਾ, ਆਪਾਂ ਆਲੂਆਂ ਦੇ ਵਿੱਚ ਵੀ ਤਕਰੀਬਨ ਇਦਾਂ ਹੀ ਪਾ ਦਿੰਦੇ ਹੈਗੇ ਆਪਾਂ ਤਾਂ। ਜਿਹੜਾ ਪਹਿਲਾ ਰੇਹ ਆ ਜਾਂ ਤੀਜਾ ਰੇਹ, ਜਿਵੇਂ ਦੂਜਾ ਰੇਹ ਉੱਪਰ ਪਾ ਦਿੰਦੇ ਆ, ਪਹਿਲਾਂ ਆਪਾਂ ਪਾਣੀ 'ਚ ਪਾ ਦਿੰਦੇ ਆ। ਉਹਦੇ ਵਾਸਤੇ ਵੀਰੇ ਆਪਾਂ ਨੇ ਕੀ ਕਰਨਾ, ਦੇਖੋ ਹੁਣ ਆਪਾਂ ਝਵੱਚੇ 'ਚ ਵੀ ਤੁਸੀਂ ਔਲੂ 'ਚ ਸਿੱਟ ਕੇ ਪਾ ਸਕਦੇ ਹੋ, ਤੁਸੀਂ ਖਾਲ 'ਚ ਵੀ ਥੈਲਾ ਧਰ ਸਕਦੇ ਹੋ। ਖਾਲ 'ਚ ਥੈਲਾ ਧਰਨ 'ਚ ਵੀਰੇ ਕਈ ਵਾਰ ਐਂ ਨੱਕੇ 'ਚ ਵੀ ਥੈਲਾ ਰੱਖ ਸਕਦੇ ਹੋ ਤੁਸੀਂ, ਜਿੱਥੋਂ ਝਵੱਚੇ 'ਚੋਂ ਆਪਣਾ ਬਾਹਰ ਪਾਣੀ ਗਿਰਦਾ ਉੱਥੇ ਵੀ ਧਰ ਸਕਦੇ ਹੋ। ਉਹਦੇ ਵੀਰੇ ਚੱਲ ਖਾਲ 'ਚ ਕਈ ਵਾਰ ਐ ਹੁੰਦਾ ਵੀ ਪਾਣੀ ਪੂਣੀ ਟੁੱਟਣ ਦਾ ਖਤਰਾ ਹੋ ਜਾਂਦਾ, ਖਾਲ ਭਰਨ ਲੱਗ ਜਾਂਦਾ। ਜੇ ਆਪਾਂ ਔਲੂ 'ਚ ਥੈਲਾ ਸਿੱਟਦੇ ਹਾਂ ਵੀਰੇ, ਆਪਣੇ ਤਕਰੀਬਨ 2 ਘੰਟਿਆਂ 'ਚ, 1.5 ਤੋਂ 2 ਘੰਟਿਆਂ 'ਚ ਥੈਲਾ ਖੁਰ ਜਾਂਦਾ, ਬਰੀਕ ਮੋਟੇ ਦੇ ਹਿਸਾਬ ਨਾਲ, ਜਾਂ ਥੈਲੇ ਦੀ ਜਿਹੜੀ ਉੱਪਰਲੀ, ਜਿੱਦਾਂ ਆਪਾਂ ਕਹੀਏ ਥੈਲੇ ਦੀ ਬਣਤਰ ਦੇ ਹਿਸਾਬ ਨਾਲ ਵੀ ਥੈਲਾ ਕਈ ਵਾਰ ਜਿਵੇਂ ਇਫਕੋ ਦੇ ਥੈਲੇ ਥੋੜ੍ਹੇ ਸਖਤ ਆਉਂਦੇ ਨੇ, ਉਹਦੇ 'ਚ ਘੱਟ ਖੁਰਦਾ ਤੇ ਉੱਤਮ ਦਿਆਂ 'ਚ ਵੱਧ ਖੁਰ ਜਾਂਦਾ ਗਾ। ਇਹਦੇ ਨਾਲ ਕੀ ਹੁੰਦਾ ਵੀਰੇ, ਜਿਹੜਾ ਰੇਹ ਆ ਪੂਰਾ ਆਪਣਾ ਖੁੱਡਾਂ ਖੁੱਡਾਂ ਦੇ ਵਿੱਚ ਹੀ ਲੱਗਣਾ, ਮੱਕੀ ਦੀ ਜੜ ਨੂੰ ਲੱਗਣਾ। ਜਿੱਥੇ ਤੁਹਾਡਾ ਵੀਰੇ 50 ਕਿਲੋ ਰੇਹ ਕੰਮ ਕਰੂ, ਉੱਥੇ ਇਹਨੇ 30 ਕਿਲੋ ਨੇ ਕੰਮ ਤੁਹਾਡਾ ਕਰ ਦੇਣਾ। ਆਪਾਂ ਨੂੰ ਤਾਂ ਵੀਰੇ ਤਕਰੀਬਨ 4-5 ਸਾਲ ਹੋ ਗਏ, ਦੇਖੋ ਕਣਕ ਵਾਲੀ ਮੱਕੀ ਬੀਜਦਿਆਂ ਨੂੰ ਵੀ, ਆਹ ਮੱਕੀ ਵੀ ਬੀਜ ਦਿਆਂਗੇ ਆਪਾਂ, ਰੇਹ ਵੀਰੇ ਮੱਕੀ 'ਚ ਕਦੇ ਵੀ ਉੱਤੇ ਨਹੀਂ ਪਾਇਆ। ਚਾਹੇ ਤੁਸੀਂ ਬੰਦੇ ਜਿੱਡੀ ਜਿੱਡੀ ਮੱਕੀ ਨੂੰ ਵੀ ਯੂਰੀਆ ਦੇਣਾਗਾ, ਕਈ ਵਾਰ ਮੱਕੀ ਘੱਟ ਆਪਾਂ ਨੂੰ ਐ ਹੁੰਦਾ ਵੀ ਹਾਈਟ ਜ਼ਿਆਦਾ ਲੈਣੀ ਆ, ਉਹ 'ਚ ਵੀ ਵੀਰੇ ਪਾ ਸਕਦੇ ਹੋ ਤੁਸੀਂ ਯੂਰੀਆ।
ਇਹ ਚੀਜ਼ ਨਾਲ ਵੀਰੇ ਇਦਾਂ ਹੈਗਾ, ਇੱਕ ਤਾਂ ਕੱਖਾਂ ਦੀ ਪ੍ਰੋਬਲਮ ਨਹੀਂ ਆਉਂਦੀ ਹੈਗੀ, ਬੈੱਡਾਂ ਦੇ ਉੱਪਰ ਕੱਖ ਘੱਟ ਜੰਮਦੇ ਨੇ। ਚਲੋ ਮੀਂਹ ਮੂੰਹ 'ਚ ਤਾਂ ਜਿਵੇਂ ਹੁਣ ਆਪਣੇ ਜੰਮਿਆ ਸੀ ਦੇਖ ਲਓ, ਇਹ ਜੰਮ ਪੈਂਦੇ ਨੇ ਕੱਖ, ਪਰ ਅਦਰਵਾਈਜ਼ ਨਹੀਂ ਇੰਨੇ ਕੱਖ ਜੰਮਦੇ ਹੈਗੇ। ਤੇ ਮੱਕੀ ਦੀ ਗਰੋਥ ਤੁਸੀਂ ਦੇਖ ਲਓ ਵੀਰੇ, ਜਦੋਂ ਆਪਾਂ ਯੂਰੀਆ ਪਾਇਆ ਸੀਗਾ, ਇੱਕ ਹਫ਼ਤਾ ਹੋਇਆ ਆਪਾਂ ਨੂੰ ਰੇਹ ਪਾਣੀ ਦਿੱਤੇ ਨੂੰ, 9 ਦਿਨ। 9 ਦਿਨਾਂ ਦੇ ਵਿੱਚ ਤਕਰੀਬਨ ਵੀਰੇ 1 ਫੁੱਟ, ਤਕਰੀਬਨ 10 ਕੁ ਇੰਚ ਦੇ ਲਵੇ ਤੁਸੀਂ ਹਾਈਟ ਮੰਨ ਲਓ ਵੀ ਮੱਕੀ ਕਰ ਗਈ ਆਪਣੀ। ਇੰਨਾ ਯੂਰੀਆ ਲੱਗਦਾ ਗਾ ਇਹ। ਤੇ ਪਾਣੀ ਬਹੁਤ ਜਲਦੀ ਜੀਰਦਾ ਵੀਰੇ ਇਹਦੇ ਨਾਲ। ਇਹਦੀਆਂ ਵੀ ਵੀਰੇ ਇੱਕ ਦੋ ਸਾਵਧਾਨੀਆਂ ਨੇ। ਪਹਿਲੇ ਨੰਬਰ ਤੇ ਤਾਂ ਵੀਰੇ ਤੁਸੀਂ ਆਪਦੇ ਔਲੂ ਦੇ ਹਿਸਾਬ ਨਾਲ ਰੇਹ ਸਿੱਟਣਾ, ਵੀ ਜੇ ਤੁਹਾਡਾ ਔਲੂ ਛੋਟਾ ਹੈਗਾ, ਪਾਣੀ ਜ਼ਿਆਦਾ ਘੁੰਮਦਾ ਔਲੂ ਦੇ ਵਿੱਚ, ਫਿਰ ਤੁਹਾਡਾ ਯੂਰੀਆ ਛੇਤੀ ਖੁਰੂਗਾ। ਜੇ ਤੁਸੀਂ ਔਲੂ ਵੱਡਾ ਹੈਗਾ ਤਾਂ ਵੀਰੇ ਤੁਸੀਂ ਉਹਦੇ ਹਿਸਾਬ ਨਾਲ ਸਿੱਟਣਾ। ਫਿਰ ਦੂਜੇ ਨੰਬਰ ਤੇ ਵੀਰੇ ਸਾਵਧਾਨੀ ਇਹ ਰੱਖਣੀ ਆ, ਤੁਸੀਂ ਐਂ ਦੇਖਣਾ ਵੀ ਤੁਹਾਡੇ ਕਿੰਨੇ ਟਾਈਮ ਦੇ ਵਿੱਚ ਕਿੱਲਾ ਭਰਦਾ। ਹੁਣ ਇਹ ਮੰਨ ਕੇ ਚਲੋ 1 ਕਿੱਲੇ ਨੂੰ ਤੁਸੀਂ ਇੱਕ ਥੈਲਾ ਲਾਉਣਾ ਵੀਰੇ, ਜੇ ਤੁਹਾਡਾ ਘੰਟੇ 'ਚ ਕਿੱਲਾ ਭਰਦਾ ਤਾਂ ਤੁਸੀਂ ਦੋ ਥੈਲੇ ਸਿੱਟਣੇ ਨੇ, ਤਾਂ ਜੋ ਇੱਕ ਥੈਲਾ ਇੱਕ ਥੈਲੇ ਦੇ ਬਰਾਬਰ ਉਹ ਦੋਨੇ ਥੈਲੇ ਖੁਰ ਜਾਣ, ਅੱਧੇ ਅੱਧੇ। ਤੇ ਫੇਰ ਵੀਰੇ ਜੇ ਤੁਸੀਂ ਕਰਨਾਗਾ ਵੀ ਮੰਨ ਕੇ ਚਲੋ ਤੁਹਾਡੇ 2 ਘੰਟੇ 'ਚ ਕਿੱਲਾ ਭਰਦਾ ਤਾਂ ਤੁਸੀਂ ਇੱਕ ਹੀ ਥੈਲਾ ਸਿੱਟ ਦਿਓ ਬਸ। ਤੇ ਜੇ ਵੀਰੇ ਤੁਹਾਡਾ ਰੇਹ ਮੋਟਾ ਬਰੀਕ ਆ, ਤੁਸੀਂ ਉਹਦਾ ਵੀ ਐਸਟੀਮੇਟ ਲਾ ਕੇ, ਜਾਣੀ ਤਕਰੀਬਨ ਵੀਰੇ ਪਹਿਲੀ ਵਾਰ 'ਚ ਬੰਦੇ ਨੂੰ ਭੇਤ ਆ ਜਾਂਦਾ। ਤੇ ਹੁਣ ਸਾਨੂੰ ਬਿਲਕੁਲ ਕੋਈ ਦਿੱਕਤ ਨਹੀਂ ਹੈਗੀ, ਆਪਣੇ ਆਲੂਆਂ 'ਚ ਵੀ ਆਪਾਂ ਹੀ ਪਾਉਣੇ ਆਗੇ ਤੇ ਮੱਕੀ 'ਚ ਵੀ ਹੀ ਪਾਉਣੇ ਆਗੇ, ਕਿਉਂਕਿ ਖੁੱਡਾਂ ਵਾਲੀਆਂ ਫਸਲਾਂ ਨੇ ਇਹ, ਇਹਨਾਂ 'ਚ ਚੱਲ ਜਾਂਦਾ ਗਾ। ਤੇ ਪੱਧਰ ਫਸਲ 'ਚ ਜਿਵੇਂ ਕਣਕ ਕੁਣਕ 'ਚ ਨਹੀਂ ਵੀਰੇ ਚੱਲਦਾ, ਕਿਉਂਕਿ ਉਹ 'ਚ ਪਾਣੀ ਵੱਧ ਪੈਂਦਾ, ਇਹਦੇ 'ਚ ਪਾਣੀ ਘੱਟ ਪੈਂਦਾ ਹੁੰਦਾ। ਇਹਦੇ ਨਾਲ ਵੀਰੇ ਰੇਹ ਦਾ ਰਿਜ਼ਲਟ ਆ ਜਿਹੜਾ 90% ਰਿਜ਼ਲਟ ਇਹਦਾ ਆਪਾਂ ਨੂੰ ਮਿਲਦਾ ਗਾ। ਹੁਣ ਮੈਂ ਪਹਿਲਾਂ ਵੀਰੇ ਸਿਰਫ ਮੰਨ ਕੇ ਚਲੋ ਤੁਸੀਂ 22-23 ਕੁ ਕਿਲੋ ਯੂਰੀਆ ਲੱਗਿਆ ਆਪਣੀ ਮੱਕੀ ਨੂੰ ਹਜੇ ਤੱਕ। ਗਰੋਥ ਦੇਖ ਲਓ ਤੁਸੀਂ, ਇੱਕ ਪਾਣੀ ਲੱਗਿਆ, ਇੱਕ ਸਪਰੇਅ ਹੋਈ ਆ, ਗਰੋਥ ਪੂਰੀ ਗੋਡੇ ਗੋਡੇ ਮੱਕੀ ਹੋ ਚੁੱਕੀ ਆ ਗੀ। ਤੇ ਹੁਣ ਇਹਦੇ 'ਚ ਵੀਰੇ ਆਪਾਂ ਨੇ ਯੂਰੀਆ ਲਾ ਕੇ 3-4 ਦਿਨ ਬਾਅਦ ਜਦੋਂ ਵਾਹਣ ਬੱਤ ਆ ਗਿਆ ਵਧੀਆ, ਜਦੀ ਨਾਲ ਦੀ ਨਾਲ ਆਪਾਂ ਸਪਰੇਅ ਮਾਰ ਦਾਂਗੇ ਇੱਕ ਸੁੰਡੀ ਦੀ ਹੋਰ, ਜਾਣੀ ਤਕਰੀਬਨ 15 ਕੁ ਦਿਨ ਬਾਅਦ ਸਪਰੇਅ ਹੋ ਜੂਗੀ। ਠੰਡ ਕਰਕੇ ਵੀਰੇ ਇੰਨੀ ਕੋਈ ਸਪਰੇਅ ਦੀ ਸੁੰਡੀ ਦੀ ਲੋੜ ਵੀ ਨਹੀਂ ਪੈਂਦੀ। ਪਰ ਇਹ ਯੂਰੀਆ ਪਾਉਣ ਦੇ ਨਾਲ ਵੀਰੇ ਇੱਕ ਚੀਜ਼ ਦੀ ਸਾਵਧਾਨੀ ਤੁਸੀਂ ਬਹੁਤ ਵੱਡੀ ਰੱਖਣੀ ਹੈ, ਕਿਉਂਕਿ ਬਹੁਤ ਥਾਵੇਂ ਜਗ੍ਹਾ ਤੇ ਕੰਮ ਹੋਇਆਗਾ। ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਆਪਣੀ ਮੋਟਰ ਤੇ ਲਾਈਟ ਭੱਜ ਗਈ ਜਾਂ ਕੁਝ ਵੀ, ਤੁਸੀਂ ਯੂਰੀਆ ਬਾਹਰ ਕੱਢੋ ਪਹਿਲਾਂ ਤਾਂ। ਜਾਂ ਤੁਹਾਨੂੰ ਐ ਹੋ ਗਿਆ ਵੀ ਹੁਣ ਆਪਾਂ ਮੋਟਰ ਖੜਾਉਣੀ ਆ, ਪਹਿਲਾਂ ਤੁਸੀਂ ਵੀਰੇ ਉਦੋਂ 2-3 ਮਿੰਟ ਪਹਿਲਾਂ ਯੂਰੀਆ ਬਾਹਰ ਕੱਢ ਦਿਓ। ਜਦੋਂ ਤੁਹਾਨੂੰ ਐ ਪਤਾ ਲੱਗ ਗਿਆ ਵੀ ਕਿਆਰਾ ਜਿਹਾ ਭਰ ਗਿਆ ਆਪਣਾ, ਤੁਸੀਂ ਯੂਰੀਆ ਬਾਹਰ ਕੱਢ ਦਿਓ, ਕਿਉਂਕਿ ਬਾਅਦ 'ਚ ਨਾਰਮਲ ਪਾਣੀ ਵੀ ਵਗ ਜੂ, ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ ਉਹਦੇ ਨਾਲ। ਜੇ ਤੁਹਾਡਾ ਥੈਲਾ ਅੱਧਾ ਵੀ ਆ ਵੀਰੇ, ਤੁਸੀਂ ਉਹਨੂੰ ਬਾਹਰ ਕੱਢ ਕੇ ਸਿੱਟ ਦਿਓ, ਤਾਂ ਉਹ ਤੁਹਾਡਾ ਅੱਧਾ ਥੈਲਾ ਵੀ ਮੰਨ ਕੇ ਚਲੋ ਪਾਣੀ ਉਹਦੇ ਵਿੱਚੋਂ ਵੀ ਜੰਮ ਜਾਂਦਾ ਗਾ। ਜੇ ਤੁਹਾਨੂੰ ਐਂ ਵੀ ਆਪਾਂ ਨੇ ਖੋਰਨਾ ਵੀਰੇ, ਤਾਂ ਤੁਸੀਂ ਉਹਨੂੰ ਖੋਲ ਕੇ ਚੁਬੱਚੇ 'ਚ ਘੋਲ ਕੇ ਸੱਟ ਦਿਓ, ਕੋਈ ਦਿੱਕਤ ਵਾਲੀ ਗੱਲ ਨਹੀਂ, ਮੱਕੀ ਝੱਲ ਜਾਂਦੀ ਆ। ਇੱਕ ਚੀਜ਼ ਦੀ ਵੀਰੇ ਪਤਾ ਕਿਉਂ ਪ੍ਰੋਬਲਮ ਆਉਂਦੀ ਆ? ਕਈ ਵਾਰ ਕੋਈ ਬੰਦਾ ਪਾਣੀ ਪੀ ਲੈਂਦਾ ਚੁਬੱਚੇ 'ਚ ਆ ਕੇ, ਆਪਾਂ ਉਵੇਂ ਹੀ ਮੋਟਰ ਬੰਦ ਕਰ ਜਾਈਏ, ਜਾਂ ਕੋਈ ਜਾਨਵਰ ਪਾਣੀ ਪੀ ਲੈਂਦਾ, ਆਪਾਂ ਨੂੰ ਵੀਰੇ ਉਹਦਾ ਚੀਜ਼ ਦਾ ਬਹੁਤ ਔਖਾ ਹੋ ਜਾਂਦਾ ਬਾਅਦ ਦੇ ਵਿੱਚ। ਕਿਉਂਕਿ ਹੁਣ ਤਕਰੀਬਨ ਕਣਕਾਂ ਵੱਢੀਆਂ ਤੋਂ ਮੈਸਾਂ ਮੂਸਾਂ ਵਾਲੇ ਖੇਤਾਂ 'ਚ ਗੁੱਜਰ ਵਗੈਰਾ ਫਿਰਦੇ ਹੀ ਰਹਿੰਦੇ ਨੇਗੇ, ਉਹਦੇ ਕਰਕੇ ਦਿੱਕਤ ਆ ਜਾਂਦੀ ਆ।
ਤੇ ਇੱਕ ਵੀਰੇ ਹੋਰ ਤੁਸੀਂ ਚੀਜ਼ ਦਾ ਧਿਆਨ ਰੱਖਣਾ ਵੀ ਜੇ ਤੁਸੀਂ ਯੂਰੀਆ ਕੱਢਤਾ ਤਾਂ ਉਦੋਂ ਬਾਅਦ 3-4 ਮਿੰਟ ਮੋਟਰ ਨਾਰਮਲ ਚਲਾ ਦਿਓ, ਸਾਰਾ ਪਾਣੀ ਬਾਹਰ ਵਗ ਗਿਆ, ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਜੇ ਖਾਸ ਕਰਕੇ ਲਾਈਟ ਭੱਜ ਜੇ ਵੀਰੇ, ਤਾਂ ਤੁਸੀਂ ਸਾਵਧਾਨੀ ਵਰਤਣੀ ਹੈ ਵੀ ਜਦੋਂ ਤੁਹਾਡੇ ਖੇਤ ਲਾਈਟ ਦੁਬਾਰਾ ਆਉਂਦੀ ਤਾਂ ਤੁਸੀਂ ਇੱਕ ਵਾਰ ਮੋਟਰ ਚੁਬੱਚੇ 'ਚ ਜ਼ਰੂਰ ਚਲਾ ਦਿਓ, ਘੰਟੇ ਬਾਅਦ, 2 ਘੰਟਿਆਂ ਬਾਅਦ। ਉਹਦੇ ਨਾਲ ਵੀਰੇ ਖਤਰਾ ਘੱਟ ਜਾਂਦਾ ਇਹ ਚੀਜ਼ਾਂ ਦਾ। ਪਰ ਇਹਦੇ ਨਾਲ ਰਿਜ਼ਲਟ ਬਹੁਤ ਵਧੀਆ ਮਿਲਦੇ ਨੇ ਵੀਰੇ। ਆਪਾਂ ਇਸ ਤਰ੍ਹਾਂ ਹੀ ਯੂਰੀਆ ਪਾਉਣੇ ਵੀਰੇ, ਆਪਾਂ ਨੂੰ ਬਹੁਤ ਵਧੀਆ ਫਿੱਟ ਕੰਮ ਲੱਗਦਾ ਹੈ, ਕਿਉਂਕਿ ਜੇ ਆਪਾਂ ਛਿੱਟੇ ਨਾਲ ਯੂਰੀਆ ਪਾਉਣੇ ਵੀਰੇ, ਕਈ ਵਾਰ ਗੋਭ 'ਚ ਯੂਰੀਆ ਪੈ ਜਾਂਦਾ ਨਾ ਜਦੋਂ, ਉਹਦੇ ਨਾਲ ਸੁੰਡੀ ਦੀ ਸਮੱਸਿਆ ਵੀ ਵੱਧ ਜਾਂਦੀ ਵੀਰੇ, ਗੋਭ ਵੀ ਖਰਾਬ ਹੋਣ ਦਾ ਡਰ ਹੋ ਜਾਂਦਾ ਗਾ। ਤਾਂ ਕਰਕੇ ਵੀਰੇ ਆਪਾਂ ਤਾਂ ਇਦਾਂ ਹੀ ਯੂਰੀਆ ਪਾਉਣੇ ਆ, ਬਹੁਤ ਵਧੀਆ ਰਿਜ਼ਲਟ ਨੇ ਤੇ ਮੱਕੀ ਦਾ ਕੋਈ ਪੱਤਾ ਨਹੀਂ ਮੱਚਦਾ, ਕੁਝ ਨਹੀਂ ਹੁੰਦਾ। ਤੇ ਉਮੀਦ ਆ ਵੀਰੇ ਤੁਹਾਨੂੰ ਆਪਣੀ ਜਾਣਕਾਰੀ ਵਧੀਆ ਲੱਗੀ ਹੋਊਗੀ। ਆਪਾਂ ਇਸੇ ਤਰ੍ਹਾਂ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।